ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh Vlogs Boparai channel ਤੇ ਮੇਰਾ ਸਵਾਗਤ ਹੈ। ਅੱਜ ਹੈ ਦਿਨ ਐਤਵਾਰ, 31 ਦਸੰਬਰ 2023, ਸਾਲ ਦਾ ਐਂਡਲਾ ਦਿਨ ਹੈ ਤੇ ਨਾਲੇ ਇਹ ਹਫ਼ਤੇ ਦਾ ਐਂਡਲਾ ਦਿਨ ਹੁੰਦਾ ਆ। ਦੇਖੋ ਕਿ ਸਾਲ ਦਾ ਪਤਾ ਲੱਗਦਾ ਨਹੀਂ ਕਿੱਦਾਂ ਕਿਹੜੇ ਵੇਲੇ ਮਤਲਬ ਆਉਂਦੇ ਆ, ਬੀਤ ਜਾਂਦੇ ਦਿਨ, ਪਤਾ ਲੱਗਦਾ ਨਹੀਂ ਦਿਨਾਂ ਦਾ। ਤੇ ਸਾਲ ਦਾ ਐਂਡ ਹੈ ਅੱਜ ਦਿਨ ਦਾ ਤੇ ਕੱਲ੍ਹ ਨਵਾਂ ਸਾਲ ਆ ਤੇ ਪਰਮਾਤਮਾ ਸਭ ਲਈ ਖੁਸ਼ੀਆਂ ਭਰਾ ਸਾਲ ਲਿਆਵੇ ਇਹ ਪਰਮਾਤਮਾ। ਤੇ ਮਾਰਨਿੰਗ ਟਾਈਮ ਆ ਤੇ ਰੋਟੀ ਪਾਣੀ ਹੁਣ ਬਣਾ ਲਈਏ, ਖਾ ਲਈਏ। ਤੇ ਹਜੇ ਸਾਡੀ ਚਾਹ ਬਣਦੀ, ਚਾਹ ਬਹੁਤ ਬਣਦੀ ਆ, ਕਿਉਂ ਚਾਹ ਸਾਡੇ ਘਰ ਮਸ਼ਹੂਰ ਆ। ਸਾਡੇ ਘਰ ਚਾਹ ਜ਼ਿਆਦਾ ਬਣਦੀ ਆ, ਚਾਹ ਸਾਡੀ ਜਾਨ ਆ। ਕਿਉਂ ਪੰਜਾਬੀਆਂ ਦੀ ਪਸੰਦ ਦੀ ਚਾਹ ਹੁੰਦੀ ਆ ਨਾ, ਇਸ ਕਰਕੇ। ਤੇ ਚਾਹ ਸਾਡੀ ਬਣ ਚੱਲੀ ਆ, ਹੁਣ ਮੈਂ ਇਹ 'ਚ ਦੁੱਧ ਪਾ ਦੇਣਾ ਆ ਤੇ ਵੀ ਸੰਗਤਾਂ ਨੂੰ ਵਟਾ ਦੇਣਾ ਆ ਚਾਹ ਨੂੰ। ਹਾਂਜੀ, ਚਾਹ ਚੂਹ ਪੀ ਲਈ ਆ ਤਾਂ ਚਾਹ ਦਾ ਕੰਮ ਮੇਰਾ ਨਿਬੜ ਗਿਆ। ਭਾਂਡੇ ਵੀ ਮੈਂ ਸਾਫ਼ ਕਰ ਲਏ ਚਾਹ ਵਾਲੇ। ਤੇ ਚਾਹ ਠੰਡ ਆ ਤੇ ਬਹੁਤੀ ਚਾਹ ਪੀਤੀ ਜਾਂਦੀ ਆ, ਕੋਈ ਚਾਹ ਦਾ ਜਿੱਦਾਂ ਕਹਿ ਲਓ ਕੋਈ ਹਿਸਾਬ ਹੀ ਨਹੀਂ ਹੈਗਾ। ਤੇ ਇੱਥੇ ਮੈਂ ਨਾ ਮੂਲੀਆਂ ਵਾਲੇ ਪਰੌਂਠੇ ਪਕਾਉਣ ਲੱਗੀ ਹਾਂ। ਤਾਂ ਮੈਂ ਸਵੇਰੇ ਹਨੇਰੇ ਉੱਠ ਕੇ ਤੇ ਆਟਾ ਊਟਾ ਗੁੰਨ ਲਿਆ ਸੀ। ਆਟਾ ਗੁੰਨ ਕੇ ਤੇ ਫਿਰ ਮੈਂ ਮੂਲੀਆਂ ਵੀ ਪਚਰ ਕੇ ਰੱਖ ਲਈਆਂ ਸੀਗੀਆਂ। ਤੁਹਾਨੂੰ ਪਤਾ ਵੀ ਛੁੱਟੀਆਂ ਅੱਜ ਕੱਲ੍ਹ ਹੈਗੀਆਂ ਤਾਂ ਗਰਲਾਲ ਹੁਣੀ, ਜੋਤ ਹੁਣੀ ਘਰ ਹੁੰਦੇ ਆ ਤੇ ਉਹਨਾਂ ਨੂੰ ਛੇਤੀ ਭੁੱਖ ਲੱਗ ਜਾਂਦੀ ਆ। ਇਸ ਕਰਕੇ ਮੈਨੂੰ ਵੀ ਪਹਿਲਾਂ ਫਿਕਰ ਪੈ ਜਾਂਦਾ ਵੀ ਮੈਂ ਸਮਾਨ ਤਿਆਰ ਕਰਕੇ ਰੱਖਾਂ, ਵੀ ਜਦ ਨਿਆਣਿਆਂ ਨੂੰ ਭੁੱਖ ਲੱਗੂਗੀ ਫਟਾਫਟ ਮੈਂ ਤਿਆਰ ਕਰਕੇ ਅੱਗੇ ਰੱਖ ਦੂੰ ਉਹਨਾਂ ਦੇ, ਫਿਰ ਕੋਈ ਟੈਨਸ਼ਨ ਨਹੀਂ ਹੁੰਦੀ। ਆਟਾ ਊਟਾ ਗੁੰਨਿਆ ਹੋਵੇ ਤਾਂ ਆਟਾ ਗੁੱਝਾ ਹੋਵੇ ਸੋਹਣੀ ਸੋਹਣੀ ਰੋਟੀ ਆਉਂਦੀ ਆ। ਜੇ ਆਪਾਂ ਉਸੇ ਟਾਈਮ ਰੋਟੀ ਪਕਾਈਏ ਤਾਂ ਉਹ ਫਿਰ ਆਟਾ ਮੋਡੇ ਜਿਹਾ ਹੁੰਦਾ ਆ। ਤਾਂ ਮੈਂ ਫਿਰ ਪਚਰ ਕੇ ਰੱਖ ਲਈਆਂ ਸੀ ਮੂਲੀਆਂ ਤੇ ਹੁਣ ਮੈਂ ਲੱਗੀ ਹਾਂ ਪਰੌਂਠੇ ਪਕਾਉਣ। ਤੇ ਜਿੰਨੀ ਕੁ ਲੋੜ ਆ ਮੈਂ ਲੂਣ ਮਿਰਚ ਮਸਾਲਾ ਪਾਉਂਗੀ। ਤੇ ਦੇਖੋ ਮਿਕਸ ਕਰ ਲਿਆ। ਤੇ ਬਹੁਤੀ ਗਰਲਾਲ ਤਾਂ ਬਹੁਤ ਘੱਟ ਮਿਰਚ ਖਾਂਦਾ ਆ ਤੇ ਜੋਤ ਵੀ ਠੀਕ ਠਾਕ ਖਾ ਲੈਂਦਾ ਆ। ਤੇ ਵੈਸੇ ਅਸੀਂ ਵੀ ਨੋਰਮਲੀ ਖਾਈ ਦੀ ਮਿਰਚ, ਨਾ ਬਹੁਤੀ ਘੱਟ ਨਾ ਬਹੁਤੀ ਵੱਧ। ਤੇ ਕੱਲ੍ਹ ਮੈਂ ਗਈ ਸੀ ਖੂਹ ਨੂੰ ਤੇ ਮੂਲੀਆਂ ਸ਼ਲਗਮ ਲੈ ਕੇ ਆਈ ਉੱਥੋਂ। ਜਦੋਂ ਜਦੋਂ ਮੈਂ ਲੈ ਜਾਵਾਂ ਤਾਂ ਮੈਂ ਕੁਛ ਮੂਲੀਆਂ ਸ਼ਲਗਮ ਲੈ ਕੇ ਆਉਂਦੀ ਹੁੰਦੀ ਹਾਂ। ਮੂਲੀਆਂ ਵੈਸੇ ਕੱਚੀਆਂ ਵੀ ਖਾਣੀਆਂ ਵਧੀਆ ਆ, ਸ਼ਲਗਮ ਵੀ ਖਾਣੇ ਚੰਗੇ ਆ। ਤੇ ਫਿਰ ਹੁਣ ਮੈਂ ਸਮਾਨ ਸਾਰਾ ਲੂਣ ਮਸਾਲਾ ਮਿਰਚ ਪਾ ਲਿਆ, ਇਹਦੇ ਵਿੱਚ ਮਿਕਸ ਕਰ ਲਿਆ। ਤੇ ਹੁਣ ਮੈਂ ਤਵਾ ਰੱਖਤਾ ਗੈਸ 'ਤੇ ਤੇ ਹੁਣ ਮੈਂ ਪਰੌਂਠੇ ਲਾਉਣ ਦੀ ਤਿਆਰੀ ਕਰੂੰਗੀ। ਇੱਦਾਂ ਜੀ ਸਵੇਰੇ ਸਵੇਰੇ ਪਰੌਂਠੇ ਵਧੀਆ ਲੱਗਦੇ, ਆਲੂ ਵਾਲੇ ਹੋਏ ਚਾਹੇ ਮੂਲੀਆਂ ਵਾਲੇ ਹੋਏ ਤੇ ਗੋਭੀ ਵਾਲੇ ਹੋਏ, ਇੱਦਾਂ ਵਧੀਆ ਲੱਗਦੇ ਆ ਪਰੌਂਠੇ। ਤੇ ਅਕਸਰ ਸਵੇਰ ਨੂੰ ਮੈਂ ਜ਼ਿਆਦਾ ਪਰੌਂਠੇ ਪਕਾਉਂਦੀ ਹੁੰਦੀ ਹਾਂ। ਹਾਂ, ਕਈ ਵਾਰੀ ਚਲੋ ਨਹੀਂ, ਅਤੇ ਪਰੌਂਠੇ ਵਧੀਆ ਲੱਗਦੇ ਆ। ਅਤੇ ਹੁਣ ਮੈਂ ਘੀ ਰੱਖ ਲਿਆ ਗੈਸ 'ਤੇ, ਇਹ ਹੁਣ ਗਰਮ ਕਰਨਾ ਅਤੇ ਨਾਲ ਨਾਲ ਪਰੌਂਠਿਆਂ ਦੇ ਲਾਈ ਜਾਣਾ ਅਤੇ ਇੱਦਾਂ ਸੁੱਕੇ ਰਹਿ ਜਾਂਦੇ ਨਾ ਲਾਓ ਤਾਂ। ਮਿਰਚ ਮਸਾਲਾ ਮਿਕਸ ਕਰ ਲਿਆ ਮੈਂ ਮੂਲੀਆਂ 'ਚ, ਤਾਂ ਹੁਣ ਮੈਂ ਪਰੌਂਠੇ ਸਾਰੇ ਇੱਦਾਂ ਹੀ ਪਕਾ ਕੇ ਰੱਖ ਲੈਣੇ ਆ। ਅਤੇ ਨਾਲ ਹੀ ਮੈਂ ਰੱਖ ਲਈ ਚਾਹ, ਅਤੇ ਜਿਹੜਾ ਜੀਅ ਕਰੂ ਚਾਹ ਨਾਲ ਖਾ ਲਓ, ਜਿਹੜਾ ਜੀਅ ਕਰੂ ਦਹੀਂ ਨਾਲ ਖਾ ਲਓ। ਅਤੇ ਚਾਹ ਮੇਰੀ ਬਣ ਚੁੱਕੀ ਆ ਅਤੇ ਪਰੌਂਠੇ ਵੀ ਮੈਂ ਤਿਆਰ ਕਰ ਲੈਣੇ ਆ। ਦੇਖੋ ਜੀ, ਪਹਿਲੇ ਸਮਿਆਂ 'ਚ, ਹੁਣ ਤਾਂ ਵੈਸੇ ਦਾਲ ਸਬਜ਼ੀਆਂ ਦਾ ਕੋਈ ਪਤਾ ਹੀ ਨਹੀਂ ਲੱਗਦਾ ਹੈਗਾ। ਪਹਿਲਾਂ ਸਵੇਰ ਦੀ ਰੋਟੀ, ਡੰਗ ਰੋਟੀ ਖਾ ਕੇ ਅਤੇ ਦੁਪਹਿਰ ਨੂੰ ਕਹਿਣਾ ਛੱਡੋ ਅਤੇ ਰਹਿਣ ਦਿਓ, ਦਾਲ ਸਬਜ਼ੀ ਨਹੀਂ ਖਾਣੀ, ਵੀ ਚਾਹ ਚਾਰ ਨਾਲ ਰੋਟੀ ਖਾਂਦੇ ਹੁੰਦੇ ਸੀ ਪਹਿਲਾਂ, ਪਹਿਲੇ ਸਮਿਆਂ 'ਚ, ਪੁਰਾਣਿਆਂ 'ਚ। ਹੁਣ ਤਾਂ ਚਲੋ ਜ਼ਮਾਨਾ ਇੰਟਰਨੈਟ ਦਾ ਆ, ਵੀ ਖਾਣੇ ਦਾ ਪਤਾ ਨਹੀਂ ਲੱਗਦਾ ਹੈਗਾ, ਇੰਨਾ ਕੁਛ ਯੂਟਿਊਬ 'ਤੇ ਸਿਖਾਉਂਦੇ ਆ, ਦੱਸਦੇ ਆ ਵੀ ਇੱਦਾਂ ਤੁਸੀਂ ਬਣਾਓ। ਅਤੇ ਪਹਿਲਾਂ ਸਮੇਂ 'ਚ ਇੱਦਾਂ ਹੁੰਦਾ ਸੀਗਾ ਵੀ ਅਚਾਰ ਨਾਲ ਰੋਟੀ ਖਾ ਲਈ, ਨਾਲ ਗੰਢਾ ਲੈ ਲੈਣਾ ਅਤੇ ਰੋਟੀ ਬਹੁਤ ਵਧੀਆ ਲੱਗਦੀ ਸੀਗੀ ਉਦੋਂ। ਸਾਦੀ ਇੱਕਦਮ ਰੋਟੀ ਹੁੰਦੀ ਸੀ, ਬਹੁਤ ਵਧੀਆ ਹੁੰਦੀ ਸੀਗੀ। ਅਤੇ ਉਦੋਂ ਕੋਈ ਦੁੱਖ ਰੋਗ ਨਹੀਂ ਹੁੰਦੇ ਸੀ ਪਹਿਲੇ ਸਮੇਂ ਚਲੋ ਦੁਨੀਆ ਨੂੰ। ਹੁਣ ਤਾਂ ਜਿੰਨੇ ਸੁੱਖ ਆ ਤਾਂ ਉਨੇ ਹੀ ਦੁੱਖ ਵੱਧ ਗਏ ਆ ਨਵੇਂ ਜ਼ਮਾਨੇ ਵਿੱਚ। ਮੇਰੇ ਪਰੌਂਠੇ ਹੋ ਗਏ ਤਿਆਰ ਅਤੇ ਪਰੌਂਠੇ ਮੈਂ ਹੁਣ ਰੱਖ ਲਏ ਸਾਰੇ ਪਕਾ ਕੇ ਇੱਦਾਂ ਹੀ। ਹਾਂਜੀ, ਪਰੌਂਠੇ ਅਸੀਂ ਖਾ ਲਏ ਆ ਅਤੇ ਨਾਲ ਮਗਰੋਂ ਪੀ ਲਈ ਚਾਹ। ਇੱਦਾਂ ਹੀ ਪਰੌਂਠਿਆਂ ਮਗਰੋਂ ਚਾਹ, ਜਿੱਦਾਂ ਰੋਟੀ ਮਗਰੋਂ ਆਪਾਂ ਚਾਹ ਪੀਂਦੇ ਹਾਂ ਅਤੇ ਰੋਟੀ ਪਚ ਜਾਂਦੀ ਹੈ ਨਾ ਕਹਿੰਦੇ, ਜਾਂ ਜਿੱਦਾਂ ਆਪਾਂ ਰੋਟੀ ਮਗਰੋਂ ਗੁੜ ਖਾਂਦੇ ਹਾਂ ਅਤੇ ਰੋਟੀ ਪਚ ਜਾਂਦੀ ਗੁੜ ਦੇ ਨਾਲ। ਗੁੜ ਖਾਣਾ ਵੀ ਸਿਹਤ ਲਈ ਬਹੁਤ ਵਧੀਆ ਆ। ਅਤੇ ਇੱਥੇ ਆ ਗਈ ਜੀ ਸੀਟੀ। ਰੋਟੀ ਪਕਾ ਕੇ ਮੈਂ ਰੱਖ ਲਈ ਸੀ ਇਹਦੇ ਲਈ। ਮੈਂ ਕਿਹਾ ਇਹਨੇ ਆਉਣਾ, ਇਹਨੇ ਡੇਲੀ ਆਉਣਾ ਹੀ ਆਉਣਾ, ਬੱਚਿਆਂ ਵਾਲੀ ਆ ਸੀਟੀ। ਅਤੇ ਤੁਹਾਨੂੰ ਬੱਚੇ ਵੀ ਦਿਖਾਵਾਂ ਕਿਸੇ ਦਿਨ ਇਹਦੇ। ਅਤੇ ਇਹਨੇ ਚੁੱਪ ਕਰਕੇ ਨਾ ਬੂਹੇ ਮੂਹਰੇ ਦਾ ਰਸੋਈ ਦੇ ਮੇਰੇ ਬਹਿ ਜਾਣਾ ਆ ਕੇ ਅਤੇ ਮੈਨੂੰ ਰੋਟੀ ਮਿਲੂਗੀ। ਅਤੇ ਫਿਰ ਮੈਂ ਇਹਨੂੰ ਦੁੱਧ 'ਚ ਦੋ ਰੋਟੀਆਂ ਪਾਤੀਆਂ ਸੀਗੀਆਂ। ਚਲੋ ਮੈਂ ਕਿਹਾ ਬੱਚਿਆਂ ਵਾਲੀ ਆ, ਖਾ ਲੂਗੀ। ਅਤੇ ਮੈਂ ਪਰੌਂਠੇ ਨਹੀਂ ਦਿੱਤੇ, ਮੈਂ ਕਿਹਾ ਮਿਰਚਾਂ ਲੱਗਣਗੀਆਂ ਵਿਚਾਰੀ ਨੂੰ ਇਹਨੂੰ। ਅਤੇ ਬੱਚੇ ਮੇਰੇ ਬਹੁਤ ਸੋਹਣੇ ਆ। ਦੇਖੋ ਜੀ, ਇਹ ਜਿਹੜੇ ਜਾਨਵਰ ਆ ਨਾ, ਰੋਟੀ ਦਾ ਮੁੱਲ ਪਾਉਂਦੇ ਆ। ਅਤੇ ਮੈਂ ਰੋਟੀ ਇਹਨੂੰ ਪਾਤੀ ਅਤੇ ਹੁਣ ਇਹਨੇ ਸਾਰੀ ਇੱਦਾਂ ਹੀ ਨਾ ਹੌਲੀ ਹੌਲੀ ਖਾ ਜਾਣੀ। ਪਹਿਲਾਂ ਦੁੱਧ ਪੀਤਾ ਇਹਨੇ, ਦੁੱਧ ਪੀ ਕੇ ਅਤੇ ਫਿਰ ਬਾਅਦ 'ਚੋਂ ਰੋਟੀ ਖਾ ਲੈਣੀ ਆ। ਦੇਖੋ ਜੀ, ਆਪਣੇ ਤਾਂ ਘਰ ਹੁੰਦੇ, ਇਹਨਾਂ ਦੇ ਕਿਹੜਾ ਘਰ ਹੁੰਦੇ ਆ। ਇਹਨਾਂ ਨੂੰ ਆਪਣੇ ਕੋਲ ਆਸਾਂ ਹੁੰਦੀਆਂ, ਸਾਨੂੰ ਰੋਟੀ ਮਿਲੂਗੀ ਜਾਂ ਕਿੱਦਾਂ। ਅਤੇ ਦੇਖੋ, ਹੁਣ ਸਾਰੀ ਇਹਨੇ ਖਾ ਜਾਣੀ ਰੋਟੀ।
ਤੇ ਆਪਾਂ ਨੂੰ ਜ਼ਰੂਰ ਜਾਨਵਰਾਂ ਨੂੰ ਰੋਟੀ ਪਾਉਣੀ ਚਾਹੀਦੀ ਆ, ਪੰਛੀਆਂ ਨੂੰ ਵੀ, ਕਿ ਇਹਨਾਂ ਦਾ ਵੀ ਹਿੱਸਾ ਇਹਨਾਂ ਨੂੰ ਦੇਣਾ ਚਾਹੀਦਾ ਆ। ਤੇ ਇਹਨਾਂ ਤੇ ਡੇਲੀ ਆਉਣਾ ਹੀ ਆਉਣਾ, ਇਹਨੂੰ ਪਤਾ ਵੀ ਰੋਟੀ ਪੱਕੀ ਹੁੰਦੀ ਹੈ ਤੇ ਫਟਾਫਟ ਮੈਂ ਇਹਨੂੰ ਇੱਦਾਂ ਦੁੱਧ 'ਚ ਪਾ ਦਿੰਦੀ ਹੁੰਦੀ ਹਾਂ। ਤੇ ਦੇਖੋ ਸਾਰੀ ਖਾ ਗਈ, ਰੀਣ ਨਹੀਂ ਛੱਡੀ। ਸਿਟੀ ਰੋਟੀ ਰੂਟੀ ਖਾ ਕੇ ਚਲ ਗਈ ਆ। ਤੇ ਅੱਜ ਤੁਹਾਨੂੰ ਪਤਾ ਵੀ ਠੰਡ ਕਿੰਨੀ ਆ, ਵੀ ਧੁੱਪ ਚੜ੍ਹੀ ਨਹੀਂ ਹੈਗੀ, ਇੰਨਾ ਬੁਰਾ ਹਾਲ ਆ। ਤੇ ਮੈਂ ਬਾਲ ਲਈ ਇੱਥੇ ਅੱਗ, ਤੇ ਮੈਂ ਅੱਗ ਸੇਕਣ ਲੱਗ ਪਈ ਤੇ ਅੱਗ ਵੱਲ ਦੇਖ ਕੇ ਡੈਡੀ ਹੁਣੀ ਵੀ ਆ ਕੇ ਬਹਿ ਗਏ ਅੱਗ ਸੇਕਣ ਨੂੰ, ਕਿ ਸਿਆਣੇ ਬੰਦੇ ਨੂੰ ਠੰਡ ਬਹੁਤ ਲੱਗਦੀ ਆ। ਤੇ ਦੇਖੋ ਅੱਗ ਕਿੱਦਾਂ ਬਣ ਡਈ ਆ। ਤੇ ਸਾਰਾ ਦਿਨ ਇਹੀ ਅੱਗ, ਜਿੱਦਾਂ ਕਹਿ ਲਓ ਚੁੱਲ੍ਹਾ ਬੰਦ ਨਹੀਂ ਹੋਇਆ, ਪਾਥੀਆਂ ਪਾਈ ਗਏ ਵਿੱਚ, ਲੱਕੜਾਂ ਸਿੱਟੀ ਗਏ ਤੇ ਅੱਗ ਸੇਕੀ ਗਏ। ਠੰਡ ਨਹੀਂ ਮਹਿਸੂਸ ਹੁੰਦੀ ਅੱਗ ਦੇ ਨਾਲ ਬਹੁਤੀ। ਤੇ ਤੁਹਾਨੂੰ ਦੇਖੋ ਦਿਖਾਈ ਦਿੰਦੇ ਹੋਣਗੇ ਨਾ ਇਹ ਡੈਡੀ ਜੀ ਹੋਣੀ, ਸਹੁਰਾ ਸਾਹਿਬ ਮੇਰੇ, ਇਹਨਾਂ ਦੇ ਨਾ ਹੱਥ ਜਿੱਦਾਂ ਦੋਨੇ ਪੱਠੇ ਕੁਤਰਨ ਵਾਲੀ ਮਸ਼ੀਨ 'ਚ ਆ ਗਏ ਸੀਗੇ। ਵੀ ਸਾਡੇ ਖੂਹਾਂ 'ਤੇ ਆ ਕਾਹੀ ਹੁੰਦੀ ਆ ਉਹ, ਤੇ ਕਾਹੀ ਦਾ ਬੇੜਾ ਬਣਾਇਆ ਸੀ ਇਹਨਾਂ ਨੇ। ਤੇ ਉਹ ਬੇੜਾ ਜਿੱਦਾਂ ਫੜਨ ਲੱਗੇ ਆ ਇੱਕ ਹੱਥ ਨਾਲ, ਤਾਂ ਉਹ ਮਸ਼ੀਨ ਨੇ ਦੂਜਾ ਹੱਥ ਵੀ ਖਿੱਚ ਲਿਆ। ਤੁਹਾਨੂੰ ਪਤਾ ਜਿਹੜੇ ਮੋਟਰਾਂ 'ਤੇ ਹੁੰਦੀ ਨਾ ਮਸ਼ੀਨਾਂ ਪੱਠਿਆਂ ਵਾਲੀਆਂ, ਉਹਦੇ ਨਾਲ। ਤੇ ਪੂਰੇ ਮੇਰਾ ਖਿਆਲ 12 ਸਾਲ ਤਾਂ ਹੋ ਗਏ ਆ। ਦੇਖੋ ਜੀ, ਆਪਣੇ ਮਾੜੀ ਜਿਹੀ ਵੀ ਜਿੱਦਾਂ ਕਹਿ ਲਓ ਛਿਲਤ ਲੱਗ ਜਾਵੇ ਜਾਂ ਕੋਈ ਕੰਡਾ ਵੀ ਲੱਗ ਜਾਏ, ਆਪਾਂ ਨੂੰ ਕਿੰਨਾ ਦੁੱਖ ਹੁੰਦਾ ਆ। ਸਾਨੂੰ ਜਦੋਂ ਉਹਦਾ ਨਾ ਟਾਈਮ ਚੇਤਾ ਆਉਂਦਾ ਆ, ਬੜਾ ਹੀ ਦੁੱਖ ਹੁੰਦਾ, ਬਹੁਤ ਰੋਣਾ ਆਉਂਦਾ ਉਹ ਟਾਈਮ ਸੁਣ ਕੇ, ਦੇਖ ਕੇ ਵੀ ਪਤਾ ਨਹੀਂ ਰੱਬ ਕਿਹੜੀ ਗੱਲੀਂ ਰਾਜ਼ੀ ਆ, ਇੱਕ ਨਹੀਂ ਦੋਨੇ ਹੱਥ ਹੀ। ਤੇ ਰੱਬ ਦੇ ਰੰਗ ਆ ਜੀ, ਜੋ ਉਹਨੂੰ ਵਾਹਿਗੁਰੂ ਨੂੰ ਚੰਗਾ ਲੱਗਦਾ ਆ। ਤੇ ਇੱਧਰ ਮਿਸਤਰੀ ਲੱਗੇ ਆ, ਮਿਸਤਰੀਆਂ ਦਾ ਪਤਾ ਨਹੀਂ ਕੀ ਚੀਜ਼ ਆ, ਉਹ ਅੰਦਰ ਰੱਖੀ ਆ ਤੇ ਮੈਂ ਡੈਡੀ ਦੇ ਕਮਰੇ 'ਚੋਂ ਲੈਣ ਗਈ ਆ। ਮੇਰੇ ਖਿਆਲ ਨੀਲ ਆ, ਨੀਲ ਮੰਗਦੇ ਸੀਗੇ ਟਾਈਲਾਂ ਦੇ, ਜਿੱਦਾਂ ਕਹਿ ਲਓ ਵੀ ਕੋਈ ਨਿਸ਼ਾਨ ਨਿਸ਼ੂਨ ਲਾਉਣ ਦਾ ਕੋਈ ਹਿਸਾਬ ਕਿਤਾਬ ਹੋਊ ਇਹਨਾਂ ਨੂੰ, ਤੇ ਉਹ ਮੈਂ ਫਿਰ ਦਿੱਤਾ ਲਿਆ ਕੇ ਇਹਨਾਂ ਨੂੰ। ਤੇ ਦੇਖੋ ਜੀ, ਆਪਣੇ ਮਾਪਿਆਂ ਦੀ ਸੇਵਾ ਕਰਨੀ ਚਾਹੀਦੀ ਹੈ ਆਪਾਂ ਨੂੰ, ਤੇ ਕਿਉਂ ਆਪਣੇ ਤੇ ਵੀ ਟਾਈਮ ਆਉਣਾ ਆ, ਅਸੀਂ ਵੀ ਬੁੱਢੇ ਹੋਣਾ, ਸਿਆਣੇ ਹੋਣਾ ਆ, ਤੇ ਮਾਪਿਆਂ ਦੀ ਸੇਵਾ ਕਰਨੀ ਚਾਹੀਦੀ ਆਪਾਂ ਨੂੰ। ਫਿਰ ਜੇ ਆਪਾਂ ਸੇਵਾ ਕਰਦੇ ਨਾ ਮਾਪਿਆਂ ਦੀ, ਆਪਾਂ ਨੂੰ ਕੋਈ ਪਛਤਾਵਾ ਨਹੀਂ ਹੁੰਦਾ। ਤੇ ਜ਼ਰੂਰੀ ਆਪਾਂ ਨੂੰ ਮਾਪਿਆਂ ਦੀ ਸੇਵਾ ਕਰਨੀ ਚਾਹੀਦੀ ਹੈ, ਉਹਨਾਂ ਦਾ ਦੁੱਖ ਸਮਝਣਾ ਚਾਹੀਦਾ ਆ, ਜਿਨ੍ਹਾਂ ਨੇ ਸਾਡੇ ਲਈ ਇੰਨਾ ਕੁਛ ਕੀਤਾ ਹੁੰਦਾ, ਬਣਾਇਆ ਹੁੰਦਾ ਆ, ਸਾਡੇ ਲਈ ਬਣਾਇਆ ਹੁੰਦਾ ਸਾਰਾ ਕੁਛ ਉਹਨਾਂ ਨੇ। ਤੇ ਆਪਣੇ ਮਾਪਿਆਂ ਨੂੰ ਇਗਨੋਰ ਨਹੀਂ ਕਰਨਾ ਚਾਹੀਦਾ, ਉਹਨਾਂ ਦੀ ਸੇਵਾ ਕਰਨੀ। ਕਿਉਂ ਕਹਿੰਦੇ ਹੁੰਦੇ ਨਾ, ਗੁਰਦੁਆਰੇ ਭਾਵੇਂ ਘੱਟ ਜਾਓ ਤਾਂ ਆਪਣੇ ਮਾਪਿਆਂ ਦੀ ਸੇਵਾ ਹੀ ਗੁਰਦੁਆਰਾ ਹੁੰਦੀ ਆ। ਸਿਆਣਿਆਂ ਦੀ ਇਹ ਕਹਾਵਤ ਆ ਵੀ ਸੇਵਾ ਕਰ ਲਈ, ਗੁਰਦੁਆਰੇ ਚੱਲ ਗਏ ਸਮਝੋ। ਮਾਪਿਆਂ ਦੀ ਸੇਵਾ ਕਰਨੀ। ਦੇਖੋ ਹੁਣ ਤਾਂ ਵੈਸੇ ਆਰਾਮ ਹੈ, ਪਹਿਲਾਂ ਤਾਂ ਬਹੁਤ ਹੱਥ ਦੁਖਦੇ ਹੁੰਦੇ ਸੀਗੇ। ਤਾਂ ਦੇਖੋ ਅੱਗ ਕਿੱਦਾਂ ਬਣ ਡਈ ਆ, ਲਾਟਾਂ ਹੀ ਲਾਟਾਂ ਨਿਕਲਣ ਡਈਆਂ। ਆ ਕਾਕਾ ਦੇ, ਆ ਕਾਕਾ ਦੇ, ਕਾਕੇ ਨੇ ਮਿੱਠੀ ਕਰ ਲਾ। ਹਾਏ।
ਕਾਕੇ ਨਾਲ ਮਿੱਠੀ ਕਰ ਦੇ, ਉੱਪਰ ਕਰ ਦੇ ਕਾਕੇ ਨਾਲ। ਚੱਲ ਬਾਏ ਕਰ ਦੇ ਕਾਕੇ ਨੂੰ ਫਿਰ। ਓਏ, ਆ ਲੈ ਕਾਕੇ ਚੀਜ਼ੀ ਖਾਂਦਾ, ਚੀਜ਼ੀ ਖਾਂਦਾ ਕਾਕਾ ਦੇ। ਇਹ ਮੁੰਗੜੀ ਆ ਦੇ।
ਤੇ ਬੈਟਰਾ ਯਾਰ।
ਹਾਏ, ਕਿੱਥੇ ਕਾਕਾ ਦੇ? ਬਾਏ ਕਰ ਕਾਕੇ ਨੂੰ। ਏ ਭੇਡੋ, ਬਾਏ ਕਰ ਕਾਕੇ, ਐ ਮੂੰਹ ਕਰ। ਮੈਂ ਨਹੀਂ, ਕਿਉਂ ਨਹੀਂ? ਹਾਏ, ਕਹਿੰਦੀ ਮੈਂ ਨਹੀਂ। ਆ ਕਾਕਾ ਦਿਖਾਉਂਦੀ ਆ ਇਹਦੇ ਨੇ। ਬਹਿ ਜਾ ਇੱਥੇ, ਬੈਠ। ਆ ਕਾਕਾ ਦੇ ਸੋਹਣਾ ਜਿਹਾ। ਨਹੀਂ, ਓਏ, ਬਾਏ ਕਰ ਦੇ। ਹਾਂਜੀ, ਸਵੇਰੇ ਬਣਾ ਲਏ ਸੀ ਪਰੌਂਠੇ ਤੇ ਪਰੌਂਠਿਆਂ ਨਾਲ ਰੋਟੀ ਖਾ ਲਈ ਤੇ ਦੁਪਹਿਰੇ ਫਿਰ ਦਾਲ ਸਬਜ਼ੀਆਂ ਨੂੰ ਖਾਂਦਿਆਂ ਨੂੰ ਕਿੰਨੇ ਦਿਨ ਹੀ ਹੋ ਗਏ ਆ। ਤੇ ਚਲੋ ਮੈਂ ਕਿਹਾ ਅੱਜ ਜਿੱਦਾਂ ਕਹਿ ਲਓ ਵੀ ਠੰਡ ਹੈਗੀ ਆ, ਧੁੰਦ ਕੱਲ੍ਹ ਵੀ ਨਹੀਂ ਹਟੀ ਤੇ ਨਾ ਧੁੱਪ। ਕੱਲ੍ਹ ਨੋਰਮਲ ਜਿਹੀ ਸੀ, ਅੱਜ ਧੁੱਪ ਵੀ ਨਹੀਂ ਚੜ੍ਹੀ ਹੈਗੀ ਤੇ ਠੰਡ ਇੱਦਾਂ ਹੀ ਆ ਤੇ ਲੋਹੜੀ ਤੱਕ ਇੱਦਾਂ ਹੀ ਰਹਿਣਾ ਇਹ। ਚਲੋ ਮੀਂਹ ਮੂੰਹ ਪੈ ਜਾਵੇ ਤੇ ਚਲੋ ਸਾਫ਼ ਹੋ ਜਾਂਦਾ ਦਿਨ, ਤੇ ਮੀਂਹ ਨਹੀਂ ਪਿਆ ਹਜੇ, ਮੀਂਹ ਪਊ ਲੋਹੜੀ ਦੇ ਲਾਗੇ ਤੇ ਫਿਰ ਦਿਨ ਸਾਫ਼ ਹੋ ਜਾਣੇ, ਧੁੰਦਾਂ ਧੁੰਦਾਂ ਜੋ ਵੀ ਹੈਗੀਆਂ ਆ। ਤੇ ਫਿਰ ਮੈਂ ਬਣਾਈ ਸੁੰਢ ਦੀ ਤਰੀ, ਵਿੱਚ ਅਦਰਕ ਪਾ ਲਿਆ, ਲਸਣ ਪਾ ਲਿਆ, ਹਰਾ ਧਨੀਆ ਪਾ ਲਿਆ ਤੇ ਪਿਆਜ਼ ਪਾ ਲਏ ਤੇ ਬਹੁਤ ਟੇਸਟੀ ਸੁੰਢ ਦੀ ਤਰੀ ਬਣਾਈ ਆ। ਤੇ ਇਹ ਵਧੀਆ, ਇਹ ਇੱਕ ਦਵਾਈ ਦਾ ਕੰਮ ਕਰਦੀ ਆ। ਸੁੰਢ ਦੀ ਤਰੀ ਆਪਾਂ ਨੂੰ ਸਿਆਲਾਂ ਨੂੰ ਖਾਣੀ ਚਾਹੀਦੀ ਆ ਤੇ ਚੀਜ਼ਾਂ ਬਾਈ ਨਹੀਂ ਬਹੁਤੇ ਖਾਣੀ ਚਾਹੀਦੀਆਂ, ਤੇ ਇਸ ਕਰਕੇ ਤੇ ਆਪਾਂ ਨੂੰ ਆਪਣੀ ਸਿਹਤ ਦਾ ਖਿਆਲ ਰੱਖਣਾ ਚਾਹੀਦਾ ਆ। ਤੇ ਹਾਂਜੀ, ਦਿਨ ਦੇ ਕੰਮ ਕਾਰ ਨਿਬੇੜ ਲਏ ਆ ਤੇ ਰੋਟੀ ਹੁਣ ਰਾਤ ਦੀ ਪੱਕਣ ਲੱਗੀ ਆ, ਪਕਾ ਕੇ ਮੈਂ ਰੱਖ ਲੈਣੀ ਆ। ਤੇ ਜਦੋਂ ਖਾਣੀ ਉਦੋਂ ਖਾ ਲੈਣੀ, ਪੱਕੀ ਉਹ ਖਾ ਲਾਂਗੇ। ਤੇ ਸਾਲ ਦਾ ਹੁਣ ਐਂਡ ਤੇ 2023 ਨੂੰ ਬਾਏ ਬਾਏ, ਅਲਵਿਦਾ ਹੁਣ। ਤੇ ਸਾਰਿਆਂ ਲਈ ਖੁਸ਼ੀਆਂ ਭਰਿਆ ਵਾਹਿਗੁਰੂ ਸਾਲ ਲੈ ਕੇ ਆਵੇ ਪਰਮਾਤਮਾ। ਤੇ ਦਿਨ ਦੇ ਕੰਮ ਨਿਬੜ ਗਏ ਆ ਤੇ ਸੱਚੇ ਪਾਤਸ਼ਾਹ ਤੰਦਰੁਸਤੀਆਂ ਦੇਵੇ ਸਾਰਿਆਂ ਨੂੰ। ਤੇ ਠੰਡ ਅੱਜ ਧੁੰਦ ਬੜੀ ਆ ਤੇ ਧੁੰਦ ਪੈ ਜਾਂਦੀ ਟਾਈਮ ਨਾਲ ਹੀ, ਤੇ ਕਿਉਂ ਦਿਨ ਤਾਂ ਲੱਗਦੇ ਨਹੀਂ ਹੈਗੇ, ਧੁੱਪ ਲੱਗਦੀ ਨਹੀਂ ਹੈਗੀ ਤੇ ਧੁੰਦ ਉੱਦਾਂ ਹੀ ਰਹਿੰਦੀ ਆ। ਧੁੰਦ ਕਰਕੇ ਠੰਡ ਬੜੀ ਆ। ਸਵੇਰ ਦੀ ਅੱਗ ਬਾਲੀ ਆ, ਇੱਕ ਮਿੰਟ ਅੱਗ ਬੰਦ ਨਹੀਂ ਕੀਤੀ। ਚੁੱਲ੍ਹਾ ਬਾਲੀ ਜਾਂਦੇ ਆ, ਪਾਥੀਆਂ ਮੁਕਾਈ ਜਾਂਦੇ ਆ ਤੇ ਬਸ ਇੱਦਾਂ ਹੀ ਦਿਨ ਲੰਘ ਗਿਆ। ਤੇ ਸਾਰੇ ਆਪਣਾ ਖਿਆਲ ਰੱਖਿਓ, ਆਪਣੀ ਸਿਹਤ ਦਾ ਖਿਆਲ ਰੱਖਿਓ, ਖੱਟੀਆਂ ਤਲੀ ਚੀਜ਼ਾਂ ਤੋਂ ਬਚਿਓ। ਤੇ ਸਵੇਰ ਨੂੰ ਨਵਾਂ ਸਾਲ ਹੈ 2024, ਅੱਜ 2023 ਦਾ ਲਾਸਟ ਦਿਨ ਆ, ਅਲਵਿਦਾ ਸਾਲ ਨੂੰ। ਤੇ ਸਾਰਿਆਂ ਨੂੰ ਨਵੇਂ ਸਾਲ ਦੀਆਂ ਵਧਾਈਆਂ। ਤੇ ਅੱਜ ਦੇ ਵਲੌਗ ਦਾ ਇੱਥੇ ਐਂਡ ਕਰਦੇ ਹਾਂ। ਕੱਲ੍ਹ ਮਿਲਦੇ ਹਾਂ ਨਵੇਂ ਵਲੌਗ ਦੇ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਆਬਾਦ ਰਹੋ।
ਸਾਰਿਆਂ ਨੂੰ ਸਾਲ ਖੁਸ਼ੀਆਂ ਭਰਿਆ ਹੋਵੇ, ਵਾਹਿਗੁਰੂ ਸਾਰਿਆਂ ਦੇ ਮਿਹਰ ਰੱਖੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ।